10 ਸਾਲ ਤੁਹਾਡੇ ਗਵਰਨਮੈਂਟ 'ਚ ਰਹਿਣ ਤੋਂ ਬਾਅਦ ਜਿਹੜਾ ਤੁਸੀਂ ਕਾਰੋਬਾਰ ਸਟੈਬਲਿਸ਼, ਚਾਹੇ ਉਹ ਹੋਟਲ ਹੋਵੇ, ਟੀਵੀ ਚੈਨਲਸ ਹੋਣ, ਉਹਨਾਂ ਨੂੰ ਲੈ ਕੇ ਆਪੋਜੀਸ਼ਨ ਬਹੁਤ ਵੱਡਾ ਮੁੱਦਾ ਬਣਾਉਂਦੀ ਰਹੀ ਹੈ। ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ? ਹਾਲਾਂਕਿ ਤੁਸੀਂ ਬੜੀ ਵਾਰ ਕਿਹਾ ਕਿ ਮੇਰਾ ਇੱਕ ਨੰਬਰ 'ਚ ਹੈ।
ਮੈਂ ਇੱਕ ਹੋਰ ਗੱਲ ਦੱਸਾਂ, ਮੈਂ ਕੋਈ ਵੀ ਆਪਣੀ ਚੀਜ਼ ਲੁਕੋਈ ਨਹੀਂ ਹੈ। ਜਿਹੜਾ ਮੈਂ ਆ ਜਿਹੜੇ ਦਿੱਲੀ ਹੋਟਲ ਬਣਾਏ ਹੈ, ਆ ਜ਼ਮੀਨ 87 ਚ ਮੈਂ ਲਿੱਤੀ ਸੀ, 87। ਕਿੰਨੇ ਸਾਲ ਹੋ ਗਏ 87? ਸਰਕਾਰ ਤਾਂ ਹੁਣ ਆਈ ਹੈ 87 ਚ। ਜਿੱਥੇ ਮੇਰਾ ਅੱਜ ਹੋਟਲ ਚੰਡੀਗੜ੍ਹ ਦਾ ਹੈ, ਆ ਵੀ 82 ਚ ਅਸੀਂ ਜ਼ਮੀਨ ਲਿੱਤੀ ਸੀ। ਇੱਥੇ ਪੋਲਟਰੀ ਫਾਰਮ ਹੁੰਦਾ ਸੀ। ਪੋਲਟਰੀ ਫਾਰਮ ਸਰਕਾਰ ਤੋਂ ਨਹੀਂ ਲਿੱਤੀ ਅਸੀਂ, ਇੱਕ ਵੀ ਚੀਜ਼ ਸਰਕਾਰ ਤੋਂ ਨਹੀਂ ਲਿੱਤੀ ਜਿਹੜੀ ਹੈ। ਤੇ ਜਿਹੜਾ ਮੈਂ ਜਿਹੜੀ ਆਪਣੀ ਟੀਵੀ ਚੈਨਲ ਲਾਇਆ, ਮੈਂ ਆਪਣੇ ਨਾਂ ਤੇ ਲਾਇਆ। ਮੈਂ ਆਪਣਾ ਸਾਡਾ ਹਰ ਚੀਜ਼ ਡਿਕਲੇਅਰਡ ਹੈ। ਤੇ ਜਿਹੜਾ ਹੈਗਾ ਮੈਂ ਕਿਤੇ ਲੁਕੋਇਆ ਨਹੀਂ ਕੋਈ। ਨਹੀਂ ਤਾਂ ਲੋਕੀ ਕਹਿੰਦੇ ਕਿਸੇ ਬੇਨਾਮੀ ਨਾਂ ਤੇ ਰੱਖਦੇ ਆ। ਮੈਂ ਚੈਲੰਜ ਕਰਦਾ ਕਿਸੇ ਨੂੰ ਵੀ, ਇੱਕ ਚੀਜ਼ ਬੇਨਾਮੀ ਦੱਸ ਦਿਓ। ਤੇ ਮੈਂ ਤੁਹਾਡੇ ਸਾਹਮਣੇ ਮੀਟਿੰਗ ਦੱਸਦਾ, ਆ ਜਿਹਨੇ ਪ੍ਰਚਾਰ ਕੀਤਾ ਸਾਡਾ ਇੰਗਲੈਂਡ ਆ, ਜ਼ਮੀਨ ਆਸਟ੍ਰੇਲੀਆ 'ਚ ਹੈ, ਦੁਬਈ 'ਚ ਹੋਟਲ ਹੈ, ਮੇਰੀ ਨਾਈਟ ਕਲੱਬ।
ਕੋਈ ਕਹਿੰਦਾ ਦੁਬਈ 'ਚ ਹੋਟਲ ਹੈ ਜੀ, ਇੰਗਲੈਂਡ ਇੰਗਲੈਂਡ 'ਚ ਕਾਰ ਪਾਰਕਿੰਗ ਸੁਖਬੀਰ ਸਿੰਘ ਬਾਦਲ ਦੀਆਂ ਹੈਗੀਆਂ। ਹਾਂ,
ਇੱਕ ਦਿਨ ਮੈਨੂੰ ਅੱਜ ਜਦੋਂ ਆਇਆ ਨਾ, ਰਾਜੇ ਨੇ ਕਹਿਤਾ ਕਿ ਤੁਹਾਡੇ ਨਾਈਟ ਕਲੱਬ ਹੈ, ਪਾਰਕਿੰਗ ਲੋਟ ਹੈ। ਵੱਡੇ ਬਾਦਲ ਸਾਹਿਬ ਮੇਰੇ ਕੋਲ ਅਖਬਾਰ ਪੜ੍ਹ ਕੇ ਕਹਿੰਦੇ, ਕਾਕਾ, ਨਾਈਟ ਕਲੱਬ ਕੀ ਹੁੰਦਾ? ਮੈਂ ਕਿਹਾ ਜੀ ਕੋਈ ਗੱਲ ਨਹੀਂ, ਉੱਥੇ ਨੱਚਦੇ ਗਾਉਂਦੇ ਹੁੰਦੇ ਬੰਦੇ।
ਅੱਛਾ, ਲੰਡਨ 'ਚ ਕਾਰ ਪਾਰਕਿੰਗ ਹੈਗੀਆਂ।
ਕਾਰ ਪਾਰਕਿੰਗ ਇਹ ਵੀ।
ਹਾਂ, ਤੁਹਾਡਾ ਬਾਹਰ ਕੋਈ ਬਿਜ਼ਨਸ ਨਹੀਂ ਹੈ।
ਇੱਕ ਮੈਨੂੰ ਲੱਗਦਾ ਡਾਟ ਵੀ ਹੈ ਨਹੀਂ, ਨਾ ਰੱਖਣਾ, ਕਿਉਂਕਿ ਉੱਥੇ
ਇੱਕ ਹੋਰ ਗੱਲ ਦੱਸ ਦਿਓ, ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਕਿਸੇ ਢਾਬੇ ਤੇ ਜਾਂਦੇ ਆ ਜਾਂ ਕਿਸੇ ਹੋਟਲ ਤੇ ਜਾਂਦੇ ਆ, ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਹੀ ਆ। ਜਲੰਧਰ ਦੀ ਹਵੇਲੀ ਬਾਰੇ ਬੜੀ ਚਰਚਾ,
ਮੈਂ ਜਲੰਧਰ ਦੇ ਹਵੇਲੀ ਤੇ ਦੋ ਤਿੰਨ ਵਾਰ ਰੁਕ ਗਿਆ, ਰਾਹ ਜਾਂਦੇ ਨਾ, ਮੈਂ ਕਿਹਾ ਸਾਡੇ ਜਥੇਦਾਰ ਨਾਲ ਸੀਗੇ, ਰੋਟੀ ਖਾ ਲਈਏ, ਤੇ ਉਹ ਕਹਿਣ ਲੱਗੇ ਸੁਖਬੀਰ ਸਿੰਘ ਬਾਦਲ ਦਾ। ਇੱਕ ਇੱਥੇ ਹੋਰ ਵੀ ਢਾਬਾ ਹੈਗਾ ਧਨੌਲੇ, ਉਹ ਸਾਡੀ ਸਿਕਿਉਰਿਟੀ ਵਾਲੇ ਥੱਕੇ ਸੀ, ਮੈਨੂੰ ਕਹਿੰਦੇ ਜੀ ਚਾਹ ਪੀਣਾ, ਮੈਂ ਕਿਹਾ ਰੁਕ ਲਓ ਯਾਰ, ਚਾਹ ਪੀ ਜਾਂਦੇ ਆ।
ਧਨੌਲੇ, ਦੀਪਕ ਢਾਬਾ।
ਉਹ ਗੱਡੀਆਂ ਦੇਖੀਆਂ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਹਿਸਾਬ ਲੈਣਾ ਹੈ। ਹੁਣ ਯਾਰ ਹੁਣ ਢਾਬਿਆਂ ਦਾ ਕੰਮ ਕਰੂੰਗਾ ਮੈਂ, ਹੁਣ ਮੈਂ ਇਹ ਕਰੂੰਗਾ, ਜੇ ਜੋ ਹੈ ਤਾਂ ਮੇਰਾ ਹੈ।
ਪਰ ਤੁਸੀਂ ਮੰਨਦੇ ਹੋ ਇਸ ਪਰਸੈਪਸ਼ਨ ਦਾ ਤੁਹਾਨੂੰ ਪੋਲੀਟੀਕਲ ਨੁਕਸਾਨ ਹੋਇਆ?
ਲੋਕੀ ਨਹੀਂ ਸਕੀ ਹੈ, ਜਿਹੜੇ ਲੋਕੀ ਫਰਸਟ੍ਰੇਟਡ ਹੈ, ਉਹਨਾਂ ਨੂੰ ਇੱਕੋ ਚੀਜ਼ ਹੈ, ਕੁਛ ਵੀ ਚੀਜ਼ ਹੋ ਜਾਏ ਗਲਤ ਨਾ ਕਹਿੰਦੇ ਬਾਦਲ ਨੇ ਕੀਤੀ ਹੈ, ਬਾਦਲ ਫੈਮਿਲੀ ਨੇ ਕੀਤੀ ਹੈ। ਜੋ ਬਾਦਲ ਫੈਮਿਲੀ ਨੇ ਕੀਤੀ ਹੈ ਨਾ, ਉਹ ਸ਼ਰੇਆਮ ਕੀਤੀ ਹੈ, ਕੋਈ ਲੁਕੋ ਕੇ ਨਹੀਂ ਕੀਤਾ। ਅਸੀਂ ਕਿਤੇ ਵੀ ਹੁਣ ਲੋਕੀ ਕੋਈ ਵੀ ਗਲਤ ਕੰਮ ਹੋ ਜਾਏ ਨਾ, ਆਹ ਤੇ ਬਾਦਲਾਂ ਦਾ, ਉਹ ਲੋਕੀ ਫਰਸਟ੍ਰੇਟਡ ਲੋਕੀ ਹੈ, ਜਿਹਨੇ ਨਕਾਰੇ ਹੋਏ ਲੋਕੀ ਹੈ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਬਾਦਲ ਪਰਿਵਾਰ ਦੇ ਖਿਲਾਫ ਪੂਰੀਆਂ ਜੰਗਾਂ ਲੜੀਆਂ, ਪਰ ਪਰਮਾਤਮਾ ਨੇ ਤੇ ਪੰਜਾਬ ਦੀ ਜਨਤਾ ਦੇ ਆਸ਼ੀਰਵਾਦ ਨਾਲ ਅਸੀਂ ਸਕਸੈਸਫੁਲ ਰਹੇ ਹਾਂ।
ਇੱਕ ਦੋ ਮੇਰੇ ਪਰਸਨਲ ਸਵਾਲ ਹੋਰ ਰਹਿ ਗਏ ਤੁਹਾਡੀ ਮੈਰਿਜ ਬਾਰੇ ਤੇ ਤੁਹਾਡੇ ਬੱਚਿਆਂ ਦੇ ਬਾਰੇ। ਹਰਸਿਮਰਤ ਕੌਰ ਬਾਦਲ ਦੇ ਨਾਲ ਤੁਹਾਡਾ ਵਿਆਹ ਹੁੰਦਾ ਹੈ, ਫੈਮਿਲੀ ਡਿਸੀਜਨ ਲੈਂਦੀ ਹੈ ਜਾਂ ਇਹ ਤੁਹਾਡਾ ਫੈਸਲਾ, ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ?
ਨਹੀਂ, ਅਰੇਂਜ ਮੈਰਿਜ ਸੀ।
ਰਾਈਟ।
ਉਹ ਸਾਰਾ ਅਰੇਂਜ ਮੈਰਿਜ ਸੀ। ਕੋਈ ਨਾ ਨਾ ਨਾ, ਅਸੀਂ ਤਾਂ ਮੈਂ ਤਾਂ ਮੇਰੇ ਮਦਰ ਨੇ, ਨਾ ਨਾ ਨਾ, ਮਦਰ ਫਾਦਰ ਨੇ ਜੋ ਕਿਹਾ ਤੇ ਉਹ ਵੀ ਕੀਤਾ।
ਹਾਂ, ਮੁੰਡਾ ਅਮਰੀਕਾ ਵੀ ਪੜ੍ਹ ਕੇ ਆਇਆ ਤੇ ਤਾਂ ਵੀ ਆ ਕੇ ਫਿਰ ਕਦੀ ਮਾਹੌਲ ਬਣਿਆ ਨਹੀਂ ਲਵ ਮੈਰਿਜ ਵਾਲਾ। ਹਾਂ।